ਫਿਰੋਜ਼ਪੁਰ ਦੇ ਵਿੱਚ ਕੱਲ ਫਾਇਰਿੰਗ ਦਾ ਮਾਮਲਾ ਸਾਹਮਣੇ ਆਇਆ ਹੈਗਾ ਸੀਗਾ ਔਰ ਇੱਕ ਦੀ ਮੌਤ ਹੋਈ ਸੀ, ਆਸ਼ੂ ਮੋਂਗਾ ਦੀ ਮੌਤ ਹੋਈ ਸੀ। ਇਹ ਮਾਮਲਾ ਕੀ ਹੈਗਾ ਸੀਗਾ? ਸਾਡੇ ਨਾਲ ਐਸਐਸਪੀ ਫਿਰੋਜ਼ਪੁਰ ਭੁਪਿੰਦਰ ਸਿੰਘ ਸਿੱਧੂ ਮੌਜੂਦ ਹੈਗੇ ਆ। ਉਹਨਾਂ ਨੇ ਤਸਵੀਰਾਂ ਵੀ ਜਾਰੀ ਕੀਤੀਆਂ ਹੈਗੀਆਂ ਔਰ ਲੋਕਾਂ ਤੋਂ ਮਦਦ ਵੀ ਕੀਤੀ ਹੈਗੀ ਹੈ, ਮੰਗ ਕਿ ਲੋਕ ਮਦਦ ਕਰਨ ਕਿਉਂਕਿ ਸ਼ਹਿਰ ਦਾ ਮਾਹੌਲ ਖਰਾਬ ਹੋਇਆ। ਐਸਐਸਪੀ ਫਿਰੋਜ਼ਪੁਰ ਸਾਡੇ ਨਾਲ ਮੌਜੂਦ ਹੈ। ਸਰ, ਕੱਲ ਫਾਇਰਿੰਗ ਹੁੰਦੀ ਹੈ ਔਰ ਤਾਬੜਤੋੜ ਫਾਇਰਿੰਗ ਕਰਦੇ ਆ, ਦੋਵੇਂ ਪਾਸੇ ਹੁੰਦੀ ਹੈ। ਇਹ ਸਰ ਕੀ ਮੈਟਰ ਕੀ ਹੈਗਾ ਸੀ ਜਿਸ ਦੇ ਵਿੱਚ ਆਸ਼ੂ ਮੋਂਗਾ ਦੀ ਡੈਥ ਹੋਈ ਹੈ ਜੀ?
ਬਿਲਕੁਲ ਜੀ, ਇਹ ਇਕੱਠੇ ਹੀ ਸਾਰੇ ਜਾਣਕਾਰ ਸੀਗੇ, ਇਹ ਬੰਦੇ ਇੱਕੋ ਗਰੁੱਪ ਦੇ ਸੀ ਤੇ ਇਹ ਆਪਸ ਵਿੱਚ ਇਹਨਾਂ ਦੀ ਕੋਈ ਬੋਲ ਬੁਲਾਰਾ ਹੋਇਆ। ਜਿਵੇਂ ਅਮਰੀਕ ਸਿੰਘ ਅਮਰੀਕਾ ਜਿਹੜਾ ਇੱਕ ਇਹਦਾ ਆਸ਼ੂ ਮੋਂਗੇ ਦਾ ਬੜਾ ਕਰੀਬੀ ਦੋਸਤ ਸੀ, ਈਵਨ ਇੱਥੋਂ ਤੱਕ ਕਿ ਆਸ਼ੂ ਮੋਂਗੇ ਦੇ ਬਾਂਹ ਦੇ ਉੱਪਰ ਵੀ ਉਹਦਾ ਅਮਰੀਕਾ ਉਹਦਾ ਨਾਂ ਲਿਖਿਆ ਹੋਇਆ ਸੀ, ਟੈਟੂ ਬਣਾਇਆ ਹੋਇਆ ਸੀ ਉਹਨੇ, ਇੰਨੀ ਇਹਨਾਂ ਦੀ ਦੋਸਤੀ ਸੀ। ਪਰ ਇਹਨਾਂ ਦੇ ਵਿੱਚ ਇੱਕ ਅਮਰਜੀਤ ਸਿੰਘ, ਜਦੋਂ ਉਹਨੇ ਦੇਖਿਆ ਵੀ ਕੋਈ ਅਮਰਜੀਤ ਸਿੰਘ ਨਾਂ ਦਾ ਮੁੰਡੇ ਦੇ ਇਹ ਬੜਾ ਕਲੋਜ਼ ਹੋ ਰਿਹਾ, ਵਾਸੀ ਪੱਲਾ ਮੇਘਾ ਦਾ ਉਹ, ਤੇ ਉਸ ਨੇ ਇਸ ਨੂੰ ਯੁਵਰਾਜ ਰਾਹੀਂ ਤੇ ਜਿਹੜਾ ਸ਼ਿਵਮ ਸਹਿਗਲ ਹੈ ਸ਼ਾਂਗਾ, ਉਹਨਾਂ ਦੇ ਰਾਹੀਂ ਇਸ ਨੂੰ ਧਮਕਾਇਆ ਤੇ ਇਸ ਨੂੰ ਮਾੜਾ ਕਾਫੀ ਬੋਲਿਆ। ਇਹਨਾਂ ਦਾ ਬੋਲ ਬੁਲਾਰਾ ਹੋਇਆ ਜਿਸ ਦੇ ਵਿੱਚ ਇਹਨਾਂ ਨੇ ਇੱਕ ਦੂਜੇ ਦੀਆਂ ਔਰਤਾਂ ਦੇ ਸਬੰਧ ਦੇ ਵਿੱਚ ਵੀ ਪੁੱਠਾ ਸਿੱਧਾ ਬੋਲੇ, ਤਾਂ ਜਿਸ ਤੋਂ ਇਹਨਾਂ ਦੀ ਲੜਾਈ ਹੋਰ ਵਧੀ ਤੇ ਇਹਨਾਂ ਨੇ ਇਹ ਜਿਹੜਾ ਆਸ਼ੂ ਮੋਂਗਾ ਸਮੇਤ ਦੇਵ ਸ਼ਰਮਾ, ਅਮਰਜੀਤ, ਲੱਖਾ ਨੱਡਾ ਤੇ ਗੁਰਜਿੰਦਰ ਉਰਫ ਗੁਰੀ, ਇਹ ਸਾਰੇ ਜਾਣੇ ਨੇ ਉੱਥੇ ਗਏ ਜਿੱਥੇ ਪਲੇਸ ਆਫ ਅਕਰੈਂਸ ਹੈ ਜਿਹੜਾ ਟੈਟੂ ਵਾਲੇ ਦੀ ਸ਼ਾਪ ਹੈ, ਤੇ ਉੱਥੇ ਯੁਵਰਾਜ ਯੂਵੀ ਸੀ। ਜੋ ਜੋ ਇਹਨਾਂ ਦੀ ਲੜਾਈ ਦੌਰਾਨ ਉੱਥੇ ਜਿਹੜੀ ਇਹਨਾਂ ਨੇ ਲੜਾਈ ਦੌਰਾਨ ਦੋਨੇ ਪਾਸੇ ਫਾਇਰ ਫਾਇਰਿੰਗ ਹੋਈ ਤੇ ਯੂਵੀ ਵੱਲੋਂ ਜਿਹੜੀ ਗੋਲੀ ਚੱਲਣ ਤੇ ਜਿਹੜਾ ਆਸ਼ੂ ਮੋਂਗਾ ਦੀ ਇਹਦੀ ਮੌਤ ਹੋ ਗਈ।
ਸਰ, ਜਿਹੜਾ ਯੂਵੀ ਦਾ ਨਾਮ ਲਿੱਤਾ ਜਾ ਰਿਹਾ, ਇਹ ਟੈਟੂ ਵਾਲੀ ਦੁਕਾਨ ਤੇ ਪਹਿਲੇ ਬੈਠਾ ਹੋਇਆ ਸੀਗਾ ਔਰ ਆਸ਼ੂ ਮੋਂਗਾ ਜਿਹੜਾ ਆਪਣੇ ਸਾਥੀਆਂ ਦੇ ਨਾਲ ਉੱਥੇ ਆਇਆ ਸੀਗਾ?
ਹਾਂਜੀ ਹਾਂਜੀ, ਇਹ ਉੱਥੇ ਪਹਿਲਾਂ ਸੀ ਤੇ ਆਸ਼ੂ ਮੋਂਗਾ ਤੇ ਉਸਦੇ ਸਾਥੀ, ਜਿਵੇਂ ਕਿ ਆਪਾਂ ਵੀਡੀਓ 'ਚ ਵੀ ਦੇਖ ਸਕਦੇ ਹਾਂ, ਉਹ ਸਾਰੇ ਜਣੇ ਉੱਥੋਂ ਬਾਅਦ ਦੇ ਵਿੱਚ ਆਏ ਸੀ।
ਜਿਹੜੇ ਫਾਇਰਿੰਗ ਕਰ ਰਹੇ ਹੈਗੇ ਆ ਉਹ ਆਸ਼ੂ ਮੋਂਗਾ ਦੇ ਨਾਲ ਆਏ ਹੈਗੇ ਸੀਗੇ?
ਹਾਂਜੀ ਹਾਂਜੀ, ਉਹਦੇ ਨਾਲ ਆਏ।
ਤਾਂ ਸਰ ਹੁਣ ਕੀ ਮਾਮਲਾ ਜਿਹੜਾ
ਇਸ ਸੰਬੰਧੀ ਇਹਨਾਂ ਦਾ ਕ੍ਰਾਸ ਕੇਸ ਕੀਤਾ ਜੀ, ਵੀ ਕਿਉਂਕਿ ਉਹਨਾਂ ਨੇ ਵੀ ਆ ਕੇ ਉੱਥੋਂ ਤਾਬੜਤੋੜ ਪੂਰੀਆਂ ਫਾਇਰਿੰਗ ਕੀਤੀ ਹੈ, ਜਿਹੜੀ ਜਿਹੜਾ ਸ਼ਹਿਰ ਦਾ ਮਾਹੌਲ ਖਰਾਬ ਕੀਤਾ, ਉਹ ਜਿਹੜਾ ਉਹਨਾਂ ਨੇ ਇਸ ਤੇ ਆ ਕੇ ਇਹਨਾਂ ਨੇ ਵੀ ਇੱਥੇ ਲੜਾਈ ਸ਼ੁਰੂ ਕੀਤੀ, ਜਿਸ ਲੜਾਈ ਦੌਰਾਨ ਜਦੋਂ ਅੱਗਿਓਂ ਫਾਇਰਿੰਗ ਉਹਨੇ ਵੀ ਕੀਤੀ ਯੂਵੀ ਨੇ, ਤੇ ਉਸ ਦੇ ਵਿੱਚ ਇਹਦੀ ਆਸ਼ੂ ਮੋਂਗੇ ਦੀ ਡੈਥ ਹੋ ਗਈ।
ਸਰ, ਕਿੰਨੇ ਜਣਿਆਂ ਦੇ ਉੱਪਰ ਜਿਹੜਾ ਮਾਮਲਾ ਹੈ ਉਹ ਦਰਜ ਕੀਤਾ ਗਿਆ ਕ੍ਰੋਸ ਕੇਸ ਦੇ ਵਿੱਚ? ਦੋਵਾਂ ਮਾਮਲਿਆਂ ਦੇ ਵਿੱਚ ਕਿੰਨੇ ਜਣਿਆਂ ਦੇ ਉੱਪਰ ਮਾਮਲਾ ਦਰਜ?
ਜਿਹੜਾ ਆਪਣਾ ਮੇਨ ਜਿਹੜੇ ਡੈਥ ਕਰਕੇ ਜਿਹੜਾ ਮਰਡਰ ਦਾ ਸੰਬੰਧੀ ਸੱਤ ਜਣਿਆਂ ਤੇ ਹੈ ਤੇ ਐਵੇਂ ਛੇ ਜਣਿਆਂ ਤੇ ਜਿਹੜੇ ਦੂਸਰੇ ਪਾਸੇ ਕ੍ਰਾਸ ਕੇਸ ਹੈ।
ਤਾਂ ਬਿਲਕੁਲ ਜਿਹੜਾ ਕ੍ਰੋਸ ਕੇਸ ਕੀਤਾ ਗਿਆ। ਇੱਕ ਚੀਜ਼ ਹੋਰ ਸਰ, ਇਹ ਇੱਥੇ ਇਹ ਆਪਸ ਦੇ ਵਿੱਚ ਇੱਕੋ ਗਰੁੱਪ ਦੇ ਸੀ, ਇਹ ਪਹਿਲੇ ਇਕੱਠੇ ਸੀਗੇ ਤੇ ਫਿਰ ਇਹਨਾਂ ਦਾ ਆਪਸ ਦੇ ਵਿੱਚ ਝਗੜਾ ਹੋਇਆ, ਫਿਰ ਅਲੱਗ ਹੋਇਆ?
ਬਿਲਕੁਲ ਜੀ, ਜਿਵੇਂ ਤੁਹਾਨੂੰ ਦੱਸਿਆ ਵੀ ਜਿਹੜਾ ਮਰਡਰ ਕੇਸ ਦੇ ਵਿੱਚ main one of the main accused ਹੈ ਅਮਰਜੀਤ ਅਮਰੀਕ ਸਿੰਘ ਉਰਫ ਅਮਰੀਕਾ ਤੇ ਆਸ਼ੂ ਮੰਗਾ, ਇਹ ਬੜੇ ਗੂੜੇ ਯਾਰ ਸੀਗੇ ਜੀ, ਗੂੜੇ ਆਪਸ ਵਿੱਚ ਗੂੜੇ ਦੋਸਤ ਸੀ। ਤੇ ਜੋ ਇਸ ਨੇ ਦੇਖਿਆ ਅਮਰਜੀਤ ਜਿਹੜੇ ਅਮਰੀਕ ਸਿੰਘ ਅਮਰੀਕਾ ਨੇ ਦੇਖਿਆ ਵੀ ਜਿਹੜਾ ਆਸ਼ੂ ਮੋਂਗਾ ਦੀ ਦੋਸਤੀ ਅਮਰਜੀਤ ਵਾਸੀ ਪੱਲਾ ਮੇਗਾ ਦੇ ਨਾਲ ਵਧ ਰਹੀ ਹੈ ਤੇ ਇਸ ਨੂੰ ਉਹ ਚੰਗਾ ਨਹੀਂ ਲੱਗਿਆ ਤੇ ਇਸ ਨੂੰ ਇਹਨੇ ਇਸ ਦੇ ਵਿੱਚ ਯੁਵਰਾਜ ਯੂਵੀ ਰਾਹੀਂ ਤੇ ਸ਼ਿਵਮ ਸਹਿਗਲ ਜਿਹੜਾ ਏਲੀਅਸ ਸ਼ਾਂਗਾ ਰਾਹੀਂ ਉਸ ਨੂੰ ਧਮਕਾਇਆ ਤੇ ਉਸ ਨਾਲ ਕਾ- ਕਾਫੀ ਬੁਰਾ ਜਿਹੜਾ ਸਲੂਕ ਕੀਤਾ, ਜਿਹੜਾ ਫੋਨ ਫੋਨ ਤੇ ਬੋਲ ਕੇ ਆਪਸੀ ਬੋਲ ਬੋਲ ਬੁਲਾਰਾ ਹੋਇਆ ਤੇ ਉਸ ਤੋਂ ਬਾਅਦ ਇਹਨਾਂ ਦੀ ਲੜਾਈ ਵੱਧਦੀ ਗਈ ਤੇ ਇਹ ਜਿਹੜਾ ਆ ਸ਼ੂਟ ਆਊਟ ਦਾ ਹੀ ਹੋਇਆ।
ਉਸ ਤੋਂ ਬਾਅਦ ਜਿਹੜਾ ਵਿਗੜ ਗਈ। ਸਰ, ਕੀ ਕਹਿਣਾ ਚਾਹੁੰਦੇ ਹੋ, ਜਿੱਦਾਂ ਇਹ ਮਾਹੌਲ ਵਿਗੜਿਆ ਹੈਗਾ, ਅ, ਬੜਾ ਵਧੀਆ ਚੱਲ ਰਿਹਾ ਸੀਗਾ, ਕੋਈ ਵਾਰਦਾਤਾਂ ਸਾਹਮਣੇ ਨਹੀਂ ਆਈਆਂ, ਪਹਿਲੇ ਟਰੇਸ ਹੋ ਗਈਆਂ ਸਾਰੀਆਂ, ਇਹ ਇਹ ਜਿਹੜਾ ਮਾਹੌਲ ਹੋਇਆ ਜੀ?
ਬਿਲਕੁਲ ਜੀ, ਬੜਾ ਮਾੜਾ ਇਹ, ਤੇ ਮੈਂ ਇਹਦੇ 'ਚ ਇਹੀ ਕਹੂੰਗਾ ਵੀ ਇਹਨਾਂ ਬੰਦਿਆਂ ਤੇ ਅਸੀਂ ਟੀਮਾਂ ਲਾਈਆਂ ਹੋਈਆਂ ਸੀ, ਜਲਦ ਤੋਂ ਜਲਦ ਇਹਨਾਂ ਨੂੰ ਫੜ ਲਾਂਗੇ, ਗ੍ਰਿਫਤਾਰ ਕਰ ਲਾਂਗੇ ਤੇ ਇਹਨਾਂ ਤੇ ਸਖਤ ਤੋਂ ਸਖਤ ਜਿਹੜਾ ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾਊਗੀ ਤੇ ਆਪਾਂ ਜਿਹੜਾ ਸ਼ਹਿਰ ਦਾ ਮਾਹੌਲ ਜਮਾਂ ਨਹੀਂ ਖਰਾਬ ਹੋਣ ਦੇਣਾ। ਤੇ ਇੱਥੇ ਮੈਂ ਜਿਹੜੀ ਅਪੀਲ ਇਹਨਾਂ ਨੂੰ ਕਰਦਾ ਵੀ ਆਪਦਾ ਸਰੈਂਡਰ ਕਰ ਜਾਣ ਤੇ ਨਹੀਂ ਤਾਂ ਇਹਨਾਂ ਤੇ ਜਿਹੜਾ ਕਾਨੂੰਨ ਅਨੁਸਾਰ ਬਹੁਤ ਸਖਤ ਕਾਰਵਾਈ ਕਰਾਂਗੇ ਤੇ ਜਿਹੜਾ ਕਿ ਯਾਦ ਰੱਖਣਗੇ। ਤੇ ਅਤੇ ਮੈਂ ਲੋਕਾਂ ਨੂੰ ਵੀ, ਆਮ ਪਬਲਿਕ ਨੂੰ ਇਹ ਅਪੀਲ ਕਰਦਾ ਵੀ ਸਾਨੂੰ ਇਹਨਾਂ ਬਾਰੇ ਜਾਣਕਾਰੀ ਦੇਣ, ਉਹਨਾਂ ਦੇ ਨਾਂ ਗੁਪਤ ਰੱਖੇ ਜਾਣਗੇ ਤੇ ਜਿਹੜੀ ਇਹਨਾਂ ਨੂੰ ਵਾਜਬ ਇਨਾਮ ਵੀ ਦਿੱਤਾ ਜਾਊਗਾ।
ਤਾਂ ਬਿਲਕੁਲ ਇਹ ਸਨ ਐਸਐਸਪੀ ਫਿਰੋਜ਼ਪੁਰ ਅ, ਭੁਪਿੰਦਰ ਸਿੰਘ ਸਿੱਧੂ, ਜਿਨ੍ਹਾਂ ਨੇ ਦੱਸਿਆ ਕਿ ਜਿਹੜਾ ਫਿਰੋਜ਼ਪੁਰ ਦੇ ਵਿੱਚ ਕੱਲ ਫਾਇਰਿੰਗ ਦਾ ਮਾਮਲਾ ਸਾਹਮਣੇ ਆਇਆ ਹੈਗਾ ਸੀਗਾ ਔਰ ਇੱਕ ਦੀ ਮੌਤ ਹੋਈ ਸੀ, ਆਸ਼ੂ ਮੋਂਗਾ ਦੀ ਮੌਤ ਹੋਈ ਸੀ। ਇਹ ਮਾਮਲਾ ਕੀ ਹੈਗਾ ਸੀਗਾ, ਸਾਡੇ ਨਾਲ ਐਸਐਸਪੀ ਫਿਰੋਜ਼ਪੁਰ ਭੁਪਿੰਦਰ ਸਿੰਘ ਸਿੱਧੂ ਮੌਜੂਦ ਹੈਗੇ ਆ। ਉਹਨਾਂ ਨੇ ਤਸਵੀਰਾਂ ਵੀ ਜਾਰੀ ਕੀਤੀਆਂ ਹੈਗੀਆਂ ਔਰ ਲੋਕਾਂ ਤੋਂ ਮਦਦ ਵੀ ਕੀਤੀ ਹੈਗੀ ਹੈ, ਮੰਗ ਕਿ ਲੋਕ ਮਦਦ ਕਰਨ ਕਿਉਂਕਿ ਅ, ਸ਼ਹਿਰ ਦਾ ਮਾਹੌਲ ਖਰਾਬ ਹੋਇਆ। ਐਸਐਸਪੀ ਫਿਰੋਜ਼ਪੁਰ ਸਾਡੇ ਨਾਲ ਮੌਜੂਦ ਹੈ। ਸਰ, ਕੱਲ ਫਾਇਰਿੰਗ ਹੁੰਦੀ ਹੈ ਔਰ ਤਾਬੜਤੋੜ ਫਾਇਰਿੰਗ ਕਰਦੇ ਆ, ਦੋਵੇਂ ਪਾਸੇ ਹੁੰਦੀ ਹੈ। ਇਹ ਸਰ ਕੀ ਮੈਟਰ ਕੀ ਹੈਗਾ ਸੀ ਜਿਸ ਦੇ ਵਿੱਚ ਆਸ਼ੂ ਮੋਂਗਾ ਦੀ ਡੈਥ ਹੋਈ ਹੈ ਜੀ?
ਬਿਲਕੁਲ ਜੀ, ਇਹ ਇਕੱਠੇ ਹੀ ਸਾਰੇ ਜਾਣਕਾਰ ਸੀਗੇ, ਇਹ ਬੰਦੇ ਇੱਕੋ ਗਰੁੱਪ ਦੇ ਸੀ ਤੇ ਇਹ ਆਪਸ ਵਿੱਚ ਇਹਨਾਂ ਦੀ ਕੋਈ ਬੋਲ ਬੁਲਾਰਾ ਹੋਇਆ। ਜਿਵੇਂ ਅਮਰੀਕ ਸਿੰਘ ਅਮਰੀਕਾ ਜਿਹੜਾ ਇੱਕ ਇਹਦਾ ਆਸ਼ੂ ਮੋਂਗੇ ਦਾ ਬੜਾ ਕਰੀਬੀ ਦੋਸਤ ਸੀ, ਈਵਨ ਇੱਥੋਂ ਤੱਕ ਕਿ ਆਸ਼ੂ ਮੋਂਗੇ ਦੇ ਬਾਂਹ ਦੇ ਉੱਪਰ ਵੀ ਉਹਦਾ ਅਮਰੀਕਾ ਉਹਦਾ ਨਾਂ ਲਿਖਿਆ ਹੋਇਆ ਸੀ, ਟੈਟੂ ਬਣਾਇਆ ਹੋਇਆ ਸੀ ਉਹਨੇ, ਇੰਨੀ ਇਹਨਾਂ ਦੀ ਦੋਸਤੀ ਸੀ। ਪਰ ਇਹਨਾਂ ਦੇ ਵਿੱਚ ਇੱਕ ਅਮਰਜੀਤ ਸਿੰਘ, ਜਦੋਂ ਉਹਨੇ ਦੇਖਿਆ ਵੀ ਕੋਈ ਅਮਰਜੀਤ ਸਿੰਘ ਨਾਂ ਦਾ ਮੁੰਡੇ ਦੇ ਇਹ ਬੜਾ ਕਲੋਜ਼ ਹੋ ਰਿਹਾ, ਵਾਸੀ ਪੱਲਾ ਮੇਘਾ ਦਾ ਉਹ, ਤੇ ਉਸ ਨੇ ਇਸ ਨੂੰ ਯੁਵਰਾਜ ਰਾਹੀਂ ਤੇ ਜਿਹੜਾ ਸ਼ਿਵਮ ਸਹਿਗਲ ਹੈ ਸ਼ਾਂਗਾ, ਉਹਨਾਂ ਦੇ ਰਾਹੀਂ ਇਸ ਨੂੰ ਧਮਕਾਇਆ ਤੇ ਇਸ ਨੂੰ ਮਾੜਾ ਕਾਫੀ ਬੋਲਿਆ। ਇਹਨਾਂ ਦਾ ਬੋਲ ਬੁਲਾਰਾ ਹੋਇਆ ਜਿਸ ਦੇ ਵਿੱਚ ਇਹਨਾਂ ਨੇ ਇੱਕ ਦੂਜੇ ਦੀਆਂ ਔਰਤਾਂ ਦੇ ਸਬੰਧ ਦੇ ਵਿੱਚ ਵੀ ਪੁੱਠਾ ਸਿੱਧਾ ਬੋਲੇ, ਤਾਂ ਜਿਸ ਤੋਂ ਇਹਨਾਂ ਦੀ ਲੜਾਈ ਹੋਰ ਵਧੀ ਤੇ ਇਹਨਾਂ ਨੇ ਇਹ ਜਿਹੜਾ ਆਸ਼ੂ ਮੋਂਗਾ ਸਮੇਤ ਦੇਵ ਸ਼ਰਮਾ, ਅਮਰਜੀਤ, ਲੱਖਾ ਨੱਡਾ ਤੇ ਗੁਰਜਿੰਦਰ ਉਰਫ ਗੁਰੀ, ਇਹ ਸਾਰੇ ਜਾਣੇ ਨੇ ਉੱਥੇ ਗਏ ਜਿੱਥੇ ਪਲੇਸ ਆਫ ਅਕਰੈਂਸ ਹੈ, ਜਿਹੜਾ ਟੈਟੂ ਵਾਲੇ ਦੀ ਸ਼ਾਪ ਹੈ, ਤੇ ਉੱਥੇ ਯੁਵਰਾਜ ਯੂਵੀ ਸੀ। ਜੋ ਜੋ ਇਹਨਾਂ ਦੀ ਲੜਾਈ ਦੌਰਾਨ ਉੱਥੇ ਜਿਹੜੀ ਇਹਨਾਂ ਨੇ ਲੜਾਈ ਦੌਰਾਨ ਦੋਨੇ ਪਾਸੇ ਫਾਇਰ ਫਾਇਰਿੰਗ ਹੋਈ ਤੇ ਯੂਵੀ ਵੱਲੋਂ ਜਿਹੜੀ ਗੋਲੀ ਚੱਲਣ ਤੇ ਜਿਹੜਾ ਆਸ਼ੂ ਮੋਂਗਾ ਦੀ ਇਹਦੀ ਮੌਤ ਹੋ ਗਈ।
ਸਰ, ਜਿਹੜਾ ਯੂਵੀ ਦਾ ਨਾਮ ਲਿੱਤਾ ਜਾ ਰਿਹਾ, ਇਹ ਟੈਟੂ ਵਾਲੀ ਦੁਕਾਨ ਤੇ ਪਹਿਲੇ ਬੈਠਾ ਹੋਇਆ ਸੀਗਾ ਔਰ ਆਸ਼ੂ ਮੋਂਗਾ ਜਿਹੜਾ ਆਪਣੇ ਸਾਥੀਆਂ ਦੇ ਨਾਲ ਅ, ਉੱਥੇ ਆਇਆ ਸੀਗਾ?
ਹਾਂਜੀ ਹਾਂਜੀ, ਇਹ ਉੱਥੇ ਪਹਿਲਾਂ ਸੀ ਤੇ ਆਸ਼ੂ ਮੋਂਗਾ ਤੇ ਉਸਦੇ ਸਾਥੀ, ਜਿਵੇਂ ਕਿ ਆਪਾਂ ਵੀਡੀਓ 'ਚ ਵੀ ਦੇਖ ਸਕਦੇ ਹਾਂ, ਉਹ ਸਾਰੇ ਜਣੇ ਉੱਥੋਂ ਬਾਅਦ ਦੇ ਵਿੱਚ ਆਏ ਸੀ।
ਜਿਹੜੇ ਫਾਇਰਿੰਗ ਕਰ ਰਹੇ ਹੈਗੇ ਆ, ਉਹ ਆਸ਼ੂ ਮੋਂਗਾ ਦੇ ਨਾਲ ਆਏ ਹੈਗੇ ਸੀਗੇ?
ਹਾਂਜੀ ਹਾਂਜੀ ਉਹਦੇ ਨਾਲ ਆਏ।
ਤਾਂ ਸਰ, ਹੁਣ ਕੀ ਮਾਮਲਾ ਜਿਹੜਾ ਉਹ ਅਰੈਸਟ ਕੀਤਾ ਗਿਆ?
ਇਸ ਸੰਬੰਧੀ ਇਹਨਾਂ ਦਾ ਕ੍ਰਾਸ ਕੇਸ ਕੀਤਾ ਜੀ, ਵੀ ਕਿਉਂਕਿ ਉਹਨਾਂ ਨੇ ਵੀ ਆ ਕੇ ਉੱਥੋਂ ਤਾਬੜਤੋੜ ਪੂਰੀਆਂ ਫਾਇਰਿੰਗ ਕੀਤੀ ਹੈ, ਜਿਹੜੀ ਜਿਹੜਾ ਸ਼ਹਿਰ ਦਾ ਮਾਹੌਲ ਖਰਾਬ ਕੀਤਾ, ਉਹ ਜਿਹੜਾ ਉਹਨਾਂ ਨੇ ਇਸ ਤੇ ਆ ਕੇ ਇਹਨਾਂ ਨੇ ਵੀ ਇੱਥੇ ਲੜਾਈ ਸ਼ੁਰੂ ਕੀਤੀ, ਜਿਸ ਲੜਾਈ ਦੌਰਾਨ ਜਦੋਂ ਅੱਗਿਓਂ ਫਾਇਰਿੰਗ ਉਹਨੇ ਵੀ ਕੀਤੀ ਯੂਵੀ ਨੇ, ਤੇ ਉਸ ਦੇ ਵਿੱਚ ਇਹਦੀ ਆਸ਼ੂ ਮੋਂਗੇ ਦੀ ਡੈਥ ਹੋ ਗਈ।
ਸਰ, ਕਿੰਨੇ ਜਣਿਆਂ ਦੇ ਉੱਪਰ ਜਿਹੜਾ ਮਾਮਲਾ ਹੈ ਉਹ ਦਰਜ ਕੀਤਾ ਗਿਆ ਕ੍ਰੋਸ ਕੇਸ ਦੇ ਵਿੱਚ? ਦੋਵਾਂ ਮਾਮਲਿਆਂ ਦੇ ਵਿੱਚ ਕਿੰਨੇ ਜਣਿਆਂ ਦੇ ਉੱਪਰ ਮਾਮਲਾ ਦਰਜ ਹੈ?
ਜਿਹੜਾ ਆਪਣਾ ਮੇਨ ਜਿਹੜੇ ਡੈਥ ਕਰਕੇ ਜਿਹੜਾ ਮਰਡਰ ਦਾ ਸੰਬੰਧੀ ਸੱਤ ਜਣਿਆਂ ਤੇ ਆ, ਤੇ ਐਵੇਂ ਛੇ ਜਣਿਆਂ ਤੇ ਜਿਹੜੇ ਦੂਸਰੇ ਪਾਸੇ ਕ੍ਰਾਸ ਕੇਸ ਹੈ।
ਤਾਂ ਬਿਲਕੁਲ ਜਿਹੜਾ ਕ੍ਰੋਸ ਕੇਸ ਕੀਤਾ ਗਿਆ। ਇੱਕ ਚੀਜ਼ ਹੋਰ ਸਰ, ਇਹ ਇੱਥੇ ਇਹ ਆਪਸ ਦੇ ਵਿੱਚ ਇੱਕੋ ਗਰੁੱਪ ਦੇ ਸੀ, ਇਹ ਪਹਿਲੇ ਇਕੱਠੇ ਸੀਗੇ ਤੇ ਫਿਰ ਇਹਨਾਂ ਦਾ ਆਪਸ ਦੇ ਵਿੱਚ ਝਗੜਾ ਹੋਇਆ, ਫਿਰ ਅਲੱਗ ਹੋਏ,
ਬਿਲਕੁਲ ਜੀ, ਜਿਵੇਂ ਤੁਹਾਨੂੰ ਦੱਸਿਆ ਵੀ ਜਿਹੜਾ ਮਰਡਰ ਕੇਸ ਦੇ ਵਿੱਚ main one of the main accused ਹੈ ਅਮਰਜੀਤ ਅਮਰੀਕ ਸਿੰਘ ਉਰਫ ਅਮਰੀਕਾ ਤੇ ਆਸ਼ੂ ਮੋਂਗਾ, ਇਹ ਬੜੇ ਗੂੜੇ ਯਾਰ ਸੀਗੇ ਜੀ, ਗੂੜੇ ਆਪਸ ਵਿੱਚ ਗੂੜੇ ਦੋਸਤ ਸੀ। ਤੇ ਜੋ ਇਸ ਨੇ ਦੇਖਿਆ ਅਮਰਜੀਤ ਜਿਹੜੇ ਅਮਰੀਕ ਸਿੰਘ ਅਮਰੀਕਾ ਨੇ ਦੇਖਿਆ ਵੀ ਜਿਹੜਾ ਆਸ਼ੂ ਮੋਂਗਾ ਦੀ ਦੋਸਤੀ ਅਮਰਜੀਤ ਵਾਸੀ ਪੱਲਾ ਮੇਗਾ ਦੇ ਨਾਲ ਵਧ ਰਹੀ ਹੈ, ਤੇ ਇਸ ਨੂੰ ਉਹ ਚੰਗਾ ਨਹੀਂ ਲੱਗਿਆ, ਤੇ ਇਸ ਨੂੰ ਇਹਨੇ ਇਸ ਦੇ ਵਿੱਚ ਯੁਵਰਾਜ ਯੂਵੀ ਰਾਹੀਂ ਤੇ ਸ਼ਿਵਮ ਸਹਿਗਲ ਜਿਹੜਾ ਏਲੀਅਸ ਸ਼ਾਂਗਾ ਰਾਹੀਂ ਉਸ ਨੂੰ ਧਮਕਾਇਆ ਤੇ ਉਸ ਨਾਲ ਕਾਫੀ ਬੁਰਾ ਜਿਹੜਾ ਸਲੂਕ ਕੀਤਾ, ਜਿਹੜਾ ਫੋਨ ਫੋਨ ਤੇ ਬੋਲ ਕੇ ਆਪਸੀ ਬੋਲ ਬੋਲ ਬੁਲਾਰਾ ਹੋਇਆ, ਤੇ ਉਸ ਤੋਂ ਬਾਅਦ ਇਹਨਾਂ ਦੀ ਲੜਾਈ ਵੱਧਦੀ ਗਈ ਤੇ ਇਹ ਜਿਹੜਾ ਆ ਸ਼ੂਟ ਆਊਟ ਦਾ ਹੀ ਹੋਇਆ।
ਉਸ ਤੋਂ ਬਾਅਦ ਜਿਹੜਾ ਵਿਗੜ ਗਈ। ਸਰ, ਕੀ ਕਹਿਣਾ ਚਾਹੁੰਦੇ ਹੋ, ਜਿੱਦਾਂ ਇਹ ਮਾਹੌਲ ਵਿਗੜਿਆ ਹੈਗਾ, ਬੜਾ ਵਧੀਆ ਚੱਲ ਰਿਹਾ ਸੀਗਾ, ਕੋਈ ਵਾਰਦਾਤਾਂ ਸਾਹਮਣੇ ਨਹੀਂ ਆਈਆਂ, ਪਹਿਲੇ ਟਰੇਸ ਹੋ ਗਈਆਂ ਸਾਰੀਆਂ, ਇਹ ਇਹ ਜਿਹੜਾ ਮਾਹੌਲ ਹੋਇਆ ਜੀ?
ਬਿਲਕੁਲ ਜੀ, ਬੜਾ ਮਾੜਾ ਇਹ, ਤੇ ਮੈਂ ਇਹਦੇ 'ਚ ਇਹੀ ਕਹੂੰਗਾ ਵੀ ਇਹਨਾਂ ਬੰਦਿਆਂ ਤੇ ਅਸੀਂ ਟੀਮਾਂ ਲਾਈਆਂ ਹੋਈਆਂ ਸੀ, ਜਲਦ ਤੋਂ ਜਲਦ ਇਹਨਾਂ ਨੂੰ ਫੜ ਲਾਂਗੇ, ਗ੍ਰਿਫਤਾਰ ਕਰ ਲਾਂਗੇ ਤੇ ਇਹਨਾਂ ਤੇ ਸਖਤ ਤੋਂ ਸਖਤ ਜਿਹੜਾ ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾਊਗੀ ਤੇ ਆਪਾਂ ਜਿਹੜਾ ਸ਼ਹਿਰ ਦਾ ਮਾਹੌਲ ਜਮਾਂ ਨਹੀਂ ਖਰਾਬ ਹੋਣ ਦੇਣਾ। ਤੇ ਇੱਥੇ ਮੈਂ ਜਿਹੜੀ ਅਪੀਲ ਇਹਨਾਂ ਨੂੰ ਕਰਦਾ ਵੀ ਆਪਦਾ ਸਰੈਂਡਰ ਕਰ ਜਾਣ, ਤੇ ਨਹੀਂ ਤਾਂ ਇਹਨਾਂ ਤੇ ਜਿਹੜਾ ਕਾਨੂੰਨ ਅਨੁਸਾਰ ਬਹੁਤ ਸਖਤ ਕਾਰਵਾਈ ਕਰਾਂਗੇ ਤੇ ਜਿਹੜਾ ਕਿ ਯਾਦ ਰੱਖਣਗੇ। ਤੇ ਅਤੇ ਮੈਂ ਲੋਕਾਂ ਨੂੰ ਵੀ, ਆਮ ਪਬਲਿਕ ਨੂੰ ਇਹ ਅਪੀਲ ਕਰਦਾ ਵੀ ਸਾਨੂੰ ਇਹਨਾਂ ਬਾਰੇ ਜਾਣਕਾਰੀ ਦੇਣ, ਉਹਨਾਂ ਦੇ ਨਾਂ ਗੁਪਤ ਰੱਖੇ ਜਾਣਗੇ ਤੇ ਜਿਹੜੀ ਇਹਨਾਂ ਨੂੰ ਵਾਜਬ ਇਨਾਮ ਵੀ ਦਿੱਤਾ ਜਾਊਗਾ।
ਤਾਂ ਬਿਲਕੁਲ ਇਹ ਸਨ ਐਸਐਸਪੀ ਫਿਰੋਜ਼ਪੁਰ ਭੁਪਿੰਦਰ ਸਿੰਘ ਸਿੱਧੂ, ਜਿਨ੍ਹਾਂ ਨੇ ਦੱਸਿਆ ਕਿ ਜਿਹੜਾ ਫਿਰੋਜ਼ਪੁਰ ਦੇ ਵਿੱਚ ਕੱਲ ਫਾਇਰਿੰਗ ਦਾ ਮਾਮਲਾ ਸਾਹਮਣੇ ਆਇਆ ਹੈਗਾ ਸੀਗਾ ਔਰ ਇੱਕ ਦੀ ਮੌਤ ਹੋਈ ਸੀ, ਆਸ਼ੂ ਮੋਂਗਾ ਦੀ ਮੌਤ ਹੋਈ ਸੀ। ਇਹ ਮਾਮਲਾ ਕੀ ਹੈਗਾ ਸੀਗਾ, ਸਾਡੇ ਨਾਲ ਐਸਐਸਪੀ ਫਿਰੋਜ਼ਪੁਰ ਭੁਪਿੰਦਰ ਸਿੰਘ ਸਿੱਧੂ ਮੌਜੂਦ ਹੈਗੇ ਆ। ਉਹਨਾਂ ਨੇ ਤਸਵੀਰਾਂ ਵੀ ਜਾਰੀ ਕੀਤੀਆਂ ਹੈਗੀਆਂ ਔਰ ਲੋਕਾਂ ਤੋਂ ਮਦਦ ਵੀ ਕੀਤੀ ਹੈਗੀ ਹੈ, ਮੰਗ ਕਿ ਲੋਕ ਮਦਦ ਕਰਨ ਕਿਉਂਕਿ ਸ਼ਹਿਰ ਦਾ ਮਾਹੌਲ ਖਰਾਬ ਹੋਇਆ। ਐਸਐਸਪੀ ਫਿਰੋਜ਼ਪੁਰ ਸਾਡੇ ਨਾਲ ਮੌਜੂਦ ਹੈ। ਸਰ, ਕੱਲ ਫਾਇਰਿੰਗ ਹੁੰਦੀ ਹੈ ਔਰ ਤਾਬੜਤੋੜ ਫਾਇਰਿੰਗ ਕਰਦੇ ਆ, ਦੋਵੇਂ ਪਾਸੇ ਹੁੰਦੀ ਹੈ। ਇਹ ਸਰ ਕੀ ਮੈਟਰ ਕੀ ਹੈਗਾ ਸੀ ਜਿਸ ਦੇ ਵਿੱਚ ਆਸ਼ੂ ਮੋਂਗਾ ਦੀ ਡੈਥ ਹੋਈ ਹੈ ਜੀ?
ਬਿਲਕੁਲ ਜੀ, ਇਹ ਇਕੱਠੇ ਹੀ ਸਾਰੇ ਜਾਣਕਾਰ ਸੀਗੇ, ਇਹ ਬੰਦੇ ਇੱਕੋ ਗਰੁੱਪ ਦੇ ਸੀ ਤੇ ਇਹ ਆਪਸ ਵਿੱਚ ਇਹਨਾਂ ਦੀ ਕੋਈ ਬੋਲ ਬੁਲਾਰਾ ਹੋਇਆ। ਜਿਵੇਂ ਅਮਰੀਕ ਸਿੰਘ ਅਮਰੀਕਾ ਜਿਹੜਾ ਇੱਕ ਇਹਦਾ ਆਸ਼ੂ ਮੋਂਗੇ ਦਾ ਬੜਾ ਕਰੀਬੀ ਦੋਸਤ ਸੀ। ਈਵਨ ਇੱਥੋਂ ਤੱਕ ਕਿ ਆਸ਼ੂ ਮੋਂਗੇ ਦੇ ਬਾਂਹ ਦੇ ਉੱਪਰ ਵੀ ਉਹਦਾ ਅਮਰੀਕਾ ਉਹਦਾ ਨਾਂ ਲਿਖਿਆ ਹੋਇਆ ਸੀ, ਟੈਟੂ ਬਣਾਇਆ ਹੋਇਆ ਸੀ ਉਹਨੇ। ਇੰਨੀ ਇਹਨਾਂ ਦੀ ਦੋਸਤੀ ਸੀ। ਪਰ ਇਹਨਾਂ ਦੇ ਵਿੱਚ ਇੱਕ ਅਮਰਜੀਤ ਸਿੰਘ, ਜਦੋਂ ਉਹਨੇ ਦੇਖਿਆ ਵੀ ਕੋਈ ਅਮਰਜੀਤ ਸਿੰਘ ਨਾਂ ਦਾ ਮੁੰਡੇ ਦੇ ਇਹ ਬੜਾ ਕਲੋਜ਼ ਹੋ ਰਿਹਾ, ਵਾਸੀ ਪੱਲਾ ਮੇਘਾ ਦਾ ਉਹ, ਤੇ ਉਸ ਨੇ ਇਸ ਨੂੰ ਯੁਵਰਾਜ ਰਾਹੀਂ ਤੇ ਜਿਹੜਾ ਸ਼ਿਵਮ ਸਹਿਗਲ ਹੈ ਸ਼ਾਂਗਾ, ਉਹਨਾਂ ਦੇ ਰਾਹੀਂ ਇਸ ਨੂੰ ਧਮਕਾਇਆ ਤੇ ਇਸ ਨੂੰ ਮਾੜਾ ਕਾਫੀ ਬੋਲਿਆ। ਇਹਨਾਂ ਦਾ ਬੋਲ ਬੁਲਾਰਾ ਹੋਇਆ, ਜਿਸ ਦੇ ਵਿੱਚ ਇਹਨਾਂ ਨੇ ਇੱਕ ਦੂਜੇ ਦੀਆਂ ਔਰਤਾਂ ਦੇ ਸਬੰਧ ਦੇ ਵਿੱਚ ਵੀ ਪੁੱਠਾ ਸਿੱਧਾ ਬੋਲੇ, ਤਾਂ ਜਿਸ ਤੋਂ ਇਹਨਾਂ ਦੀ ਲੜਾਈ ਹੋਰ ਵਧੀ ਤੇ ਇਹਨਾਂ ਨੇ ਇਹ ਜਿਹੜਾ ਆਸ਼ੂ ਮੋਂਗਾ ਸਮੇਤ ਦੇਵ ਸ਼ਰਮਾ, ਅਮਰਜੀਤ, ਲੱਖਾ ਨੱਡਾ ਤੇ ਗੁਰਜਿੰਦਰ ਉਰਫ ਗੁਰੀ, ਇਹ ਸਾਰੇ ਜਾਣੇ ਨੇ ਉੱਥੇ ਗਏ ਜਿੱਥੇ ਪਲੇਸ ਆਫ ਅਕਰੈਂਸ ਹੈ, ਜਿਹੜਾ ਟੈਟੂ ਵਾਲੇ ਦੀ ਸ਼ਾਪ ਹੈ, ਤੇ ਉੱਥੇ ਯੁਵਰਾਜ ਯੂਵੀ ਸੀ। ਜੋ ਜੋ ਇਹਨਾਂ ਦੀ ਲੜਾਈ ਦੌਰਾਨ ਉੱਥੇ ਜਿਹੜੀ ਇਹਨਾਂ ਨੇ ਲੜਾਈ ਦੌਰਾਨ ਦੋਨੇ ਪਾਸੇ ਫਾਇਰ ਫਾਇਰਿੰਗ ਹੋਈ ਤੇ ਯੂਵੀ ਵੱਲੋਂ ਜਿਹੜੀ ਗੋਲੀ ਚੱਲਣ ਤੇ ਜਿਹੜਾ ਆਸ਼ੂ ਮੋਂਗਾ ਦੀ ਇਹਦੀ ਮੌਤ ਹੋ ਗਈ।
ਸਰ, ਜਿਹੜਾ ਯੂਵੀ ਦਾ ਨਾਮ ਲਿੱਤਾ ਜਾ ਰਿਹਾ, ਇਹ ਟੈਟੂ ਵਾਲੀ ਦੁਕਾਨ ਤੇ ਪਹਿਲੇ ਬੈਠਾ ਹੋਇਆ ਸੀਗਾ ਔਰ ਆਸ਼ੂ ਮੋਂਗਾ ਜਿਹੜਾ ਆਪਣੇ ਸਾਥੀਆਂ ਦੇ ਨਾਲ ਉੱਥੇ ਆਇਆ ਸੀਗਾ?
ਹਾਂਜੀ ਹਾਂਜੀ, ਇਹ ਉੱਥੇ ਪਹਿਲਾਂ ਸੀ ਤੇ ਆਸ਼ੂ ਮੋਂਗਾ ਤੇ ਉਸਦੇ ਸਾਥੀ, ਜਿਵੇਂ ਕਿ ਆਪਾਂ ਵੀਡੀਓ 'ਚ ਵੀ ਦੇਖ ਸਕਦੇ ਹਾਂ, ਉਹ ਸਾਰੇ ਜਣੇ ਉੱਥੋਂ ਬਾਅਦ ਦੇ ਵਿੱਚ ਆਏ ਸੀ।
ਜਿਹੜੇ ਫਾਇਰਿੰਗ ਕਰ ਰਹੇ ਹੈਗੇ ਆ, ਉਹ ਆਸ਼ੂ ਮੋਂਗਾ ਦੇ ਨਾਲ ਆਏ ਹੈਗੇ ਸੀਗੇ?
ਹਾਂਜੀ ਹਾਂਜੀ, ਉਹਦੇ ਨਾਲ ਆਏ।
ਤਾਂ ਸਰ, ਹੁਣ ਕੀ ਮਾਮਲਾ ਜਿਹੜਾ ਉਹ ਅਰੈਸਟ ਕੀਤਾ ਗਿਆ?
ਇਸ ਸੰਬੰਧੀ ਇਹਨਾਂ ਦਾ ਕ੍ਰਾਸ ਕੇਸ ਕੀਤਾ ਜੀ, ਵੀ ਕਿਉਂਕਿ ਉਹਨਾਂ ਨੇ ਵੀ ਆ ਕੇ ਉੱਥੋਂ ਤਾਬੜਤੋੜ ਪੂਰੀਆਂ ਫਾਇਰਿੰਗ ਕੀਤੀ ਹੈ, ਜਿਹੜੀ ਜਿਹੜਾ ਸ਼ਹਿਰ ਦਾ ਮਾਹੌਲ ਖਰਾਬ ਕੀਤਾ, ਉਹ ਜਿਹੜਾ ਉਹਨਾਂ ਨੇ ਇਸ ਤੇ ਆ ਕੇ ਇਹਨਾਂ ਨੇ ਵੀ ਇੱਥੇ ਲੜਾਈ ਸ਼ੁਰੂ ਕੀਤੀ, ਜਿਸ ਲੜਾਈ ਦੌਰਾਨ ਜਦੋਂ ਅੱਗਿਓਂ ਫਾਇਰਿੰਗ ਉਹਨੇ ਵੀ ਕੀਤੀ ਯੂਵੀ ਨੇ, ਤੇ ਉਸ ਦੇ ਵਿੱਚ ਇਹਦੀ ਆਸ਼ੂ ਮੋਂਗੇ ਦੀ ਡੈਥ ਹੋ ਗਈ।
ਸਰ, ਕਿੰਨੇ ਜਣਿਆਂ ਦੇ ਉੱਪਰ ਜਿਹੜਾ ਮਾਮਲਾ ਹੈ ਉਹ ਦਰਜ ਕੀਤਾ ਗਿਆ ਕ੍ਰੋਸ ਕੇਸ ਦੇ ਵਿੱਚ? ਦੋਵਾਂ ਮਾਮਲਿਆਂ ਦੇ ਵਿੱਚ ਕਿੰਨੇ ਜਣਿਆਂ ਦੇ ਉੱਪਰ ਮਾਮਲਾ ਦਰਜ ਹੈ?
ਜਿਹੜਾ ਆਪਣਾ ਮੇਨ ਜਿਹੜੇ ਡੈਥ ਕਰਕੇ ਜਿਹੜਾ ਮਰਡਰ ਦਾ ਸੰਬੰਧੀ ਸੱਤ ਜਣਿਆਂ ਤੇ ਆ, ਤੇ ਐਵੇਂ ਛੇ ਜਣਿਆਂ ਤੇ ਜਿਹੜੇ ਦੂਸਰੇ ਪਾਸੇ ਕ੍ਰਾਸ ਕੇਸ ਹੈ।
ਤਾਂ ਬਿਲਕੁਲ ਜਿਹੜਾ ਕ੍ਰੋਸ ਕੇਸ ਕੀਤਾ ਗਿਆ। ਇੱਕ ਚੀਜ਼ ਹੋਰ ਸਰ, ਇਹ ਇੱਥੇ ਇਹ ਆਪਸ ਦੇ ਵਿੱਚ ਇੱਕੋ ਗਰੁੱਪ ਦੇ ਸੀ, ਇਹ ਪਹਿਲੇ ਇਕੱਠੇ ਸੀਗੇ ਤੇ ਫਿਰ ਇਹਨਾਂ ਦਾ ਆਪਸ ਦੇ ਵਿੱਚ ਝਗੜਾ ਹੋਇਆ, ਫਿਰ ਅਲੱਗ ਹੋਏ?
ਬਿਲਕੁਲ ਜੀ, ਜਿਵੇਂ ਤੁਹਾਨੂੰ ਦੱਸਿਆ ਵੀ ਜਿਹੜਾ ਮਰਡਰ ਕੇਸ ਦੇ ਵਿੱਚ main one of the main accused ਹੈ ਅਮਰਜੀਤ ਅਮਰੀਕ ਸਿੰਘ ਉਰਫ ਅਮਰੀਕਾ ਤੇ ਆਸ਼ੂ ਮੋਂਗਾ, ਇਹ ਬੜੇ ਗੂੜੇ ਯਾਰ ਸੀਗੇ ਜੀ, ਗੂੜੇ ਆਪਸ ਵਿੱਚ ਗੂੜੇ ਦੋਸਤ ਸੀ। ਤੇ ਜੋ ਇਸ ਨੇ ਦੇਖਿਆ ਅਮਰਜੀਤ ਜਿਹੜੇ ਅਮਰੀਕ ਸਿੰਘ ਅਮਰੀਕਾ ਨੇ ਦੇਖਿਆ ਵੀ ਜਿਹੜਾ ਆਸ਼ੂ ਮੋਂਗਾ ਦੀ ਦੋਸਤੀ ਅਮਰਜੀਤ ਵਾਸੀ ਪੱਲਾ ਮੇਘਾ ਦੇ ਨਾਲ ਵਧ ਰਹੀ ਹੈ, ਤੇ ਇਸ ਨੂੰ ਉਹ ਚੰਗਾ ਨਹੀਂ ਲੱਗਿਆ, ਤੇ ਇਸ ਨੂੰ ਇਹਨੇ ਇਸ ਦੇ ਵਿੱਚ ਯੁਵਰਾਜ ਯੂਵੀ ਰਾਹੀਂ ਤੇ ਸ਼ਿਵਮ ਸਹਿਗਲ ਜਿਹੜਾ ਏਲੀਅਸ ਸ਼ਾਂਗਾ ਰਾਹੀਂ ਉਸ ਨੂੰ ਧਮਕਾਇਆ ਤੇ ਉਸ ਨਾਲ ਕਾਫੀ ਬੁਰਾ ਜਿਹੜਾ ਸਲੂਕ ਕੀਤਾ, ਜਿਹੜਾ ਫੋਨ ਫੋਨ ਤੇ ਬੋਲ ਕੇ ਆਪਸੀ ਬੋਲ ਬੋਲ ਬੁਲਾਰਾ ਹੋਇਆ ਤੇ ਉਸ ਤੋਂ ਬਾਅਦ ਇਹਨਾਂ ਦੀ ਲੜਾਈ ਵੱਧਦੀ ਗਈ ਤੇ ਇਹ ਜਿਹੜਾ ਆ ਸ਼ੂਟ ਆਊਟ ਦਾ ਹੀ ਹੋਇਆ।
ਉਸ ਤੋਂ ਬਾਅਦ ਜਿਹੜਾ ਵਿਗੜ ਗਈ। ਸਰ, ਕੀ ਕਹਿਣਾ ਚਾਹੁੰਦੇ ਹੋ, ਜਿੱਦਾਂ ਇਹ ਮਾਹੌਲ ਵਿਗੜਿਆ ਹੈਗਾ, ਬੜਾ ਵਧੀਆ ਚੱਲ ਰਿਹਾ ਸੀਗਾ, ਕੋਈ ਵਾਰਦਾਤਾਂ ਸਾਹਮਣੇ ਨਹੀਂ ਆਈਆਂ, ਪਹਿਲੇ ਟਰੇਸ ਹੋ ਗਈਆਂ ਸਾਰੀਆਂ, ਇਹ ਇਹ ਜਿਹੜਾ ਮਾਹੌਲ ਹੋਇਆ ਜੀ?
ਬਿਲਕੁਲ ਜੀ, ਬੜਾ ਮਾੜਾ ਇਹ, ਤੇ ਮੈਂ ਇਹਦੇ 'ਚ ਇਹੀ ਕਹੂੰਗਾ ਵੀ ਇਹਨਾਂ ਬੰਦਿਆਂ ਤੇ ਅਸੀਂ ਟੀਮਾਂ ਲਾਈਆਂ ਹੋਈਆਂ ਸੀ, ਜਲਦ ਤੋਂ ਜਲਦ ਇਹਨਾਂ ਨੂੰ ਫੜ ਲਾਂਗੇ, ਗ੍ਰਿਫਤਾਰ ਕਰ ਲਾਂਗੇ ਤੇ ਇਹਨਾਂ ਤੇ ਸਖਤ ਤੋਂ ਸਖਤ ਜਿਹੜਾ ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾਊਗੀ ਤੇ ਆਪਾਂ ਜਿਹੜਾ ਸ਼ਹਿਰ ਦਾ ਮਾਹੌਲ ਜਮਾਂ ਨਹੀਂ ਖਰਾਬ ਹੋਣ ਦੇਣਾ। ਤੇ ਇੱਥੇ ਮੈਂ ਜਿਹੜੀ ਅਪੀਲ ਇਹਨਾਂ ਨੂੰ ਕਰਦਾ ਵੀ ਆਪਦਾ ਸਰੈਂਡਰ ਕਰ ਜਾਣ ਤੇ ਨਹੀਂ ਤਾਂ ਇਹਨਾਂ ਤੇ ਜਿਹੜਾ ਕਾਨੂੰਨ ਅਨੁਸਾਰ ਬਹੁਤ ਸਖਤ ਕਾਰਵਾਈ ਕਰਾਂਗੇ ਤੇ ਜਿਹੜਾ ਕਿ ਯਾਦ ਰੱਖਣਗੇ। ਤੇ ਅਤੇ ਮੈਂ ਲੋਕਾਂ ਨੂੰ ਵੀ, ਆਮ ਪਬਲਿਕ ਨੂੰ ਇਹ ਅਪੀਲ ਕਰਦਾ ਵੀ ਸਾਨੂੰ ਇਹਨਾਂ ਬਾਰੇ ਜਾਣਕਾਰੀ ਦੇਣ, ਉਹਨਾਂ ਦੇ ਨਾਂ ਗੁਪਤ ਰੱਖੇ ਜਾਣਗੇ ਤੇ ਜਿਹੜੀ ਇਹਨਾਂ ਨੂੰ ਵਾਜਬ ਇਨਾਮ ਵੀ ਦਿੱਤਾ ਜਾਊਗਾ।
ਤਾਂ ਬਿਲਕੁਲ ਇਹ ਸਨ ਐਸਐਸਪੀ ਫਿਰੋਜ਼ਪੁਰ ਭੁਪਿੰਦਰ ਸਿੰਘ ਸਿੱਧੂ, ਜਿਨ੍ਹਾਂ ਨੇ ਦੱਸਿਆ ਕਿ ਜਿਹੜਾ ਫਿਰੋਜ਼ਪੁਰ ਦੇ ਵਿੱਚ ਕੱਲ ਫਾਇਰਿੰਗ ਦਾ ਮਾਮਲਾ ਸਾਹਮਣੇ ਆਇਆ ਹੈਗਾ ਸੀਗਾ ਔਰ ਇੱਕ ਦੀ ਮੌਤ ਹੋਈ ਸੀ, ਆਸ਼ੂ ਮੋਂਗਾ ਦੀ ਮੌਤ ਹੋਈ ਸੀ। ਇਹ ਮਾਮਲਾ ਕੀ ਹੈਗਾ ਸੀਗਾ, ਸਾਡੇ ਨਾਲ ਐਸਐਸਪੀ ਫਿਰੋਜ਼ਪੁਰ ਭੁਪਿੰਦਰ ਸਿੰਘ ਸਿੱਧੂ ਮੌਜੂਦ ਹੈਗੇ ਆ। ਉਹਨਾਂ ਨੇ ਤਸਵੀਰਾਂ ਵੀ ਜਾਰੀ ਕੀਤੀਆਂ ਹੈਗੀਆਂ ਔਰ ਲੋਕਾਂ ਤੋਂ ਮਦਦ ਵੀ ਕੀਤੀ ਹੈਗੀ ਹੈ, ਮੰਗ ਕਿ ਲੋਕ ਮਦਦ ਕਰਨ ਕਿਉਂਕਿ ਸ਼ਹਿਰ ਦਾ ਮਾਹੌਲ ਖਰਾਬ ਹੋਇਆ। ਐਸਐਸਪੀ ਫਿਰੋਜ਼ਪੁਰ ਸਾਡੇ ਨਾਲ ਮੌਜੂਦ ਹੈ। ਸਰ, ਕੱਲ ਫਾਇਰਿੰਗ ਹੁੰਦੀ ਹੈ ਔਰ ਤਾਬੜਤੋੜ ਫਾਇਰਿੰਗ ਕਰਦੇ ਆ, ਦੋਵੇਂ ਪਾਸੇ ਹੁੰਦੀ ਹੈ। ਇਹ ਸਰ ਕੀ ਮੈਟਰ ਕੀ ਹੈਗਾ ਸੀ ਜਿਸ ਦੇ ਵਿੱਚ ਆਸ਼ੂ ਮੋਂਗਾ ਦੀ ਡੈਥ ਹੋਈ ਹੈ ਜੀ?
ਬਿਲਕੁਲ ਜੀ, ਇਹ ਇਕੱਠੇ ਹੀ ਸਾਰੇ ਜਾਣਕਾਰ ਸੀਗੇ, ਇਹ ਬੰਦੇ ਇੱਕੋ ਗਰੁੱਪ ਦੇ ਸੀ ਤੇ ਇਹ ਆਪਸ ਵਿੱਚ ਇਹਨਾਂ ਦੀ ਕੋਈ ਬੋਲ ਬੁਲਾਰਾ ਹੋਇਆ। ਜਿਵੇਂ ਅਮਰੀਕ ਸਿੰਘ ਅਮਰੀਕਾ, ਜਿਹੜਾ ਇੱਕ ਇਹਦਾ ਆਸ਼ੂ ਮੋਂਗੇ ਦਾ ਬੜਾ ਕਰੀਬੀ ਦੋਸਤ ਸੀ, ਈਵਨ ਇੱਥੋਂ ਤੱਕ ਕਿ ਆਸ਼ੂ ਮੋਂਗੇ ਦੇ ਬਾਂਹ ਦੇ ਉੱਪਰ ਵੀ ਉਹਦਾ ਅਮਰੀਕਾ ਉਹਦਾ ਨਾਂ ਲਿਖਿਆ ਹੋਇਆ ਸੀ, ਟੈਟੂ ਬਣਾਇਆ ਹੋਇਆ ਸੀ ਉਹਨੇ, ਇੰਨੀ ਇਹਨਾਂ ਦੀ ਦੋਸਤੀ ਸੀ। ਪਰ ਇਹਨਾਂ ਦੇ ਵਿੱਚ ਇੱਕ ਅਮਰਜੀਤ ਸਿੰਘ, ਜਦੋਂ ਉਹਨੇ ਦੇਖਿਆ ਵੀ ਕੋਈ ਅਮਰਜੀਤ ਸਿੰਘ ਨਾਂ ਦਾ ਮੁੰਡੇ ਦੇ ਇਹ ਬੜਾ ਕਲੋਜ਼ ਹੋ ਰਿਹਾ, ਵਾਸੀ ਪੱਲਾ ਮੇਘਾ ਦਾ ਉਹ, ਤੇ ਉਸ ਨੇ ਇਸ ਨੂੰ ਯੁਵਰਾਜ ਰਾਹੀਂ ਤੇ ਜਿਹੜਾ ਸ਼ਿਵਮ ਸਹਿਗਲ ਹੈ ਸ਼ਾਂਗਾ, ਉਹਨਾਂ ਦੇ ਰਾਹੀਂ ਇਸ ਨੂੰ ਧਮਕਾਇਆ ਤੇ ਇਸ ਨੂੰ ਮਾੜਾ ਕਾਫੀ ਬੋਲਿਆ। ਇਹਨਾਂ ਦਾ ਬੋਲ ਬੁਲਾਰਾ ਹੋਇਆ ਜਿਸ ਦੇ ਵਿੱਚ ਇਹਨਾਂ ਨੇ ਇੱਕ ਦੂਜੇ ਦੀਆਂ ਔਰਤਾਂ ਦੇ ਸਬੰਧ ਦੇ ਵਿੱਚ ਵੀ ਪੁੱਠਾ ਸਿੱਧਾ ਬੋਲੇ, ਤਾਂ ਜਿਸ ਤੋਂ ਇਹਨਾਂ ਦੀ ਲੜਾਈ ਹੋਰ ਵਧੀ ਤੇ ਇਹਨਾਂ ਨੇ ਇਹ ਜਿਹੜਾ ਆਸ਼ੂ ਮੋਂਗਾ ਸਮੇਤ ਦੇਵ ਸ਼ਰਮਾ, ਅਮਰਜੀਤ ਲੱਖਾ ਨੱਡਾ ਤੇ ਗੁਰਜਿੰਦਰ ਉਰਫ ਗੁਰੀ, ਇਹ ਸਾਰੇ ਜਾਣੇ ਨੇ ਉੱਥੇ ਗਏ ਜਿੱਥੇ ਪਲੇਸ ਆਫ ਅਕਰੈਂਸ ਹੈ, ਜਿਹੜਾ ਟੈਟੂ ਵਾਲੇ ਦੀ ਸ਼ਾਪ ਹੈ, ਤੇ ਉੱਥੇ ਯੁਵਰਾਜ ਯੂਵੀ ਸੀ। ਜੋ ਜੋ ਇਹਨਾਂ ਦੀ ਲੜਾਈ ਦੌਰਾਨ ਉੱਥੇ ਜਿਹੜੀ ਇਹਨਾਂ ਨੇ ਲੜਾਈ ਦੌਰਾਨ ਦੋਨੇ ਪਾਸੇ ਫਾਇਰ ਫਾਇਰਿੰਗ ਹੋਈ ਤੇ ਯੂਵੀ ਵੱਲੋਂ ਜਿਹੜੀ ਗੋਲੀ ਚੱਲਣ ਤੇ ਜਿਹੜਾ ਆਸ਼ੂ ਮੋਂਗਾ ਦੀ ਇਹਦੀ ਮੌਤ ਹੋ ਗਈ।
ਸਰ, ਜਿਹੜਾ ਯੂਵੀ ਦਾ ਨਾਮ ਲਿੱਤਾ ਜਾ ਰਿਹਾ, ਇਹ ਟਾਟੂ ਵਾਲੀ ਦੁਕਾਨ ਤੇ ਪਹਿਲੇ ਬੈਠਾ ਹੋਇਆ ਸੀਗਾ ਔਰ ਆਸ਼ੂ ਮੋਂਗਾ ਜਿਹੜਾ ਆਪਣੇ ਸਾਥੀਆਂ ਦੇ ਨਾਲ ਉੱਥੇ ਆਇਆ ਸੀਗਾ?
ਹਾਂਜੀ ਹਾਂਜੀ, ਇਹ ਉੱਥੇ ਪਹਿਲਾਂ ਸੀ ਤੇ ਆਸ਼ੂ ਮੋਂਗਾ ਤੇ ਉਸਦੇ ਸਾਥੀ, ਜਿਵੇਂ ਕਿ ਆਪਾਂ ਵੀਡੀਓ 'ਚ ਵੀ ਦੇਖ ਸਕਦੇ ਹਾਂ, ਉਹ ਸਾਰੇ ਜਣੇ ਉੱਥੋਂ ਬਾਅਦ ਦੇ ਵਿੱਚ ਆਏ ਸੀ।
ਜਿਹੜੇ ਫਾਇਰਿੰਗ ਕਰ ਰਹੇ ਹੈਗੇ ਆ ਉਹ ਆਸ਼ੂ ਮੋਂਗਾ ਦੇ ਨਾਲ ਆਏ ਹੈਗੇ ਸੀਗੇ?
ਹਾਂਜੀ ਹਾਂਜੀ, ਉਹਦੇ ਨਾਲ ਆਏ।
ਤਾਂ ਸਰ ਹੁਣ ਕੀ ਮਾਮਲਾ ਜਿਹੜਾ ਅਰੈਸਟ ਕੀਤਾ ਗਿਆ?
ਇਸ ਸੰਬੰਧੀ ਇਹਨਾਂ ਦਾ ਕ੍ਰਾਸ ਕੇਸ ਕੀਤਾ ਜੀ ਵੀ ਕਿਉਂਕਿ ਉਹਨਾਂ ਨੇ ਵੀ ਆ ਕੇ ਉੱਥੋਂ ਤਾਬੜਤੋੜ ਪੂਰੀਆਂ ਫਾਇਰਿੰਗ ਕੀਤੀ ਹੈ, ਜਿਹੜੀ ਜਿਹੜਾ ਸ਼ਹਿਰ ਦਾ ਮਾਹੌਲ ਖਰਾਬ ਕੀਤਾ, ਉਹ ਜਿਹੜਾ ਉਹਨਾਂ ਨੇ ਇਸ ਤੇ ਆ ਕੇ ਇਹਨਾਂ ਨੇ ਵੀ ਇੱਥੇ ਲੜਾਈ ਸ਼ੁਰੂ ਕੀਤੀ, ਜਿਸ ਲੜਾਈ ਦੌਰਾਨ ਜਦੋਂ ਅੱਗਿਓਂ ਫਾਇਰਿੰਗ ਉਹਨੇ ਵੀ ਕੀਤੀ ਯੂਵੀ ਨੇ, ਤੇ ਉਸ ਦੇ ਵਿੱਚ ਇਹਦੀ ਆਸ਼ੂ ਮੋਂਗੇ ਦੀ ਡੈਥ ਹੋ ਗਈ।
ਸਰ, ਕਿੰਨੇ ਜਣਿਆਂ ਦੇ ਉੱਪਰ ਜਿਹੜਾ ਮਾਮਲਾ ਹੈ ਉਹ ਦਰਜ ਕੀਤਾ ਗਿਆ ਕ੍ਰੋਸ ਕੇਸ ਦੇ ਵਿੱਚ? ਦੋਵਾਂ ਮਾਮਲਿਆਂ ਦੇ ਵਿੱਚ ਕਿੰਨੇ ਜਣਿਆਂ ਦੇ ਉੱਪਰ ਮਾਮਲਾ ਦਰਜ ਹੈ?
ਜਿਹੜਾ ਆਪਣਾ ਮੇਨ ਜਿਹੜੇ ਡੈਥ ਕਰਕੇ ਜਿਹੜਾ ਮਰਡਰ ਦਾ ਸੰਬੰਧੀ ਸੱਤ ਜਣਿਆਂ ਤੇ ਆ, ਤੇ ਐਵੇਂ ਛੇ ਜਣਿਆਂ ਤੇ ਜਿਹੜੇ ਦੂਸਰੇ ਪਾਸੇ ਕ੍ਰਾਸ ਕੇਸ ਹੈ।
ਤਾਂ ਬਿਲਕੁਲ ਜਿਹੜਾ ਕ੍ਰੋਸ ਕੇਸ ਕੀਤਾ ਗਿਆ। ਇੱਕ ਚੀਜ਼ ਹੋਰ ਸਰ, ਇਹ ਇੱਥੇ ਇਹ ਆਪਸ ਦੇ ਵਿੱਚ ਇੱਕੋ ਗਰੁੱਪ ਦੇ ਸੀ, ਇਹ ਪਹਿਲੇ ਇਕੱਠੇ ਸੀਗੇ, ਤੇ ਫਿਰ ਇਹਨਾਂ ਦਾ ਆਪਸ ਦੇ ਵਿੱਚ ਝਗੜਾ ਹੋਇਆ, ਫਿਰ ਅਲੱਗ ਹੋਏ?
ਬਿਲਕੁਲ ਜੀ, ਜਿਵੇਂ ਤੁਹਾਨੂੰ ਦੱਸਿਆ ਵੀ ਜਿਹੜਾ ਮਰਡਰ ਕੇਸ ਦੇ ਵਿੱਚ main one of the main accused ਹੈ ਅਮਰਜੀਤ ਅਮਰੀਕ ਸਿੰਘ ਉਰਫ ਅਮਰੀਕਾ ਤੇ ਆਸ਼ੂ ਮੋਂਗਾ, ਇਹ ਬੜੇ ਗੂੜੇ ਯਾਰ ਸੀਗੇ ਜੀ, ਗੂੜੇ ਆਪਸ ਵਿੱਚ ਗੂੜੇ ਦੋਸਤ ਸੀ। ਤੇ ਜੋ ਇਸ ਨੇ ਦੇਖਿਆ ਅਮਰਜੀਤ ਜਿਹੜੇ ਅਮਰੀਕ ਸਿੰਘ ਅਮਰੀਕਾ ਨੇ ਦੇਖਿਆ ਵੀ ਜਿਹੜਾ ਆਸ਼ੂ ਮੋਂਗਾ ਦੀ ਦੋਸਤੀ ਅਮਰਜੀਤ ਵਾਸੀ ਪੱਲਾ ਮੇਗਾ ਦੇ ਨਾਲ ਵਧ ਰਹੀ ਹੈ, ਤੇ ਇਸ ਨੂੰ ਉਹ ਚੰਗਾ ਨਹੀਂ ਲੱਗਿਆ, ਤੇ ਇਸ ਨੂੰ ਇਹਨੇ ਇਸ ਦੇ ਵਿੱਚ ਯੁਵਰਾਜ ਯੂਵੀ ਰਾਹੀਂ ਤੇ ਸ਼ਿਵਮ ਸਹਿਗਲ ਜਿਹੜਾ ਏਲੀਅਸ ਸ਼ਾਂਗਾ ਰਾਹੀਂ ਉਸ ਨੂੰ ਧਮਕਾਇਆ ਤੇ ਉਸ ਨਾਲ ਕਾਫੀ ਬੁਰਾ ਜਿਹੜਾ ਸਲੂਕ ਕੀਤਾ, ਜਿਹੜਾ ਫੋਨ ਫੋਨ ਤੇ ਬੋਲ ਕੇ ਆਪਸੀ ਬੋਲ ਬੋਲ ਬੁਲਾਰਾ ਹੋਇਆ, ਤੇ ਉਸ ਤੋਂ ਬਾਅਦ ਇਹਨਾਂ ਦੀ ਲੜਾਈ ਵੱਧਦੀ ਗਈ ਤੇ ਇਹ ਜਿਹੜਾ ਆ ਸ਼ੂਟ ਆਊਟ ਦਾ ਹੀ ਹੋਇਆ।
ਉਸ ਤੋਂ ਬਾਅਦ ਜਿਹੜਾ ਵਿਗੜ ਗਈ। ਸਰ, ਕੀ ਕਹਿਣਾ ਚਾਹੁੰਦੇ ਹੋ, ਜਿੱਦਾਂ ਇਹ ਮਾਹੌਲ ਵਿਗੜਿਆ ਹੈਗਾ, ਬੜਾ ਵਧੀਆ ਚੱਲ ਰਿਹਾ ਸੀਗਾ, ਕੋਈ ਵਾਰਦਾਤਾਂ ਸਾਹਮਣੇ ਨਹੀਂ ਆਈਆਂ, ਪਹਿਲੇ ਟਰੇਸ ਹੋ ਗਈਆਂ ਸਾਰੀਆਂ, ਇਹ ਇਹ ਜਿਹੜਾ ਮਾਹੌਲ ਹੋਇਆ ਜੀ?
ਬਿਲਕੁਲ ਜੀ, ਬੜਾ ਮਾੜਾ ਇਹ, ਤੇ ਮੈਂ ਇਹਦੇ 'ਚ ਇਹੀ ਕਹੂੰਗਾ ਵੀ ਇਹਨਾਂ ਬੰਦਿਆਂ ਤੇ ਅਸੀਂ ਟੀਮਾਂ ਲਾਈਆਂ ਹੋਈਆਂ ਸੀ, ਜਲਦ ਤੋਂ ਜਲਦ ਇਹਨਾਂ ਨੂੰ ਫੜ ਲਾਂਗੇ, ਗ੍ਰਿਫਤਾਰ ਕਰ ਲਾਂਗੇ ਤੇ ਇਹਨਾਂ ਤੇ ਸਖਤ ਤੋਂ ਸਖਤ ਜਿਹੜਾ ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾਊਗੀ ਤੇ ਆਪਾਂ ਜਿਹੜਾ ਸ਼ਹਿਰ ਦਾ ਮਾਹੌਲ ਜਮਾਂ ਨਹੀਂ ਖਰਾਬ ਹੋਣ ਦੇਣਾ। ਤੇ ਇੱਥੇ ਮੈਂ ਜਿਹੜੀ ਅਪੀਲ ਇਹਨਾਂ ਨੂੰ ਕਰਦਾ ਵੀ ਆਪਦਾ ਸਰੈਂਡਰ ਕਰ ਜਾਣ, ਤੇ ਨਹੀਂ ਤਾਂ ਇਹਨਾਂ ਤੇ ਜਿਹੜਾ ਕਾਨੂੰਨ ਅਨੁਸਾਰ ਬਹੁਤ ਸਖਤ ਕਾਰਵਾਈ ਕਰਾਂਗੇ ਤੇ ਜਿਹੜਾ ਕਿ ਯਾਦ ਰੱਖਣਗੇ। ਤੇ ਅਤੇ ਮੈਂ ਲੋਕਾਂ ਨੂੰ ਵੀ, ਆਮ ਪਬਲਿਕ ਨੂੰ ਇਹ ਅਪੀਲ ਕਰਦਾ ਵੀ ਸਾਨੂੰ ਇਹਨਾਂ ਬਾਰੇ ਜਾਣਕਾਰੀ ਦੇਣ, ਉਹਨਾਂ ਦੇ ਨਾਂ ਗੁਪਤ ਰੱਖੇ ਜਾਣਗੇ ਤੇ ਜਿਹੜੀ ਇਹਨਾਂ ਨੂੰ ਵਾਜਬ ਇਨਾਮ ਵੀ ਦਿੱਤਾ ਜਾਊਗਾ।
ਤਾਂ ਬਿਲਕੁਲ ਇਹ ਸਨ ਐਸਐਸਪੀ ਫਿਰੋਜ਼ਪੁਰ ਭੁਪਿੰਦਰ ਸਿੰਘ ਸਿੱਧੂ, ਜਿਨ੍ਹਾਂ ਨੇ ਦੱਸਿਆ ਕਿ ਜਿਹੜਾ ਫਿਰੋਜ਼ਪੁਰ ਦੇ ਵਿੱਚ ਕੱਲ ਫਾਇਰਿੰਗ ਦਾ ਮਾਮਲਾ ਸਾਹਮਣੇ ਆਇਆ ਹੈਗਾ ਸੀਗਾ ਔਰ ਇੱਕ ਦੀ ਮੌਤ ਹੋਈ ਸੀ, ਆਸ਼ੂ ਮੋਂਗਾ ਦੀ ਮੌਤ ਹੋਈ ਸੀ। ਇਹ ਮਾਮਲਾ ਕੀ ਹੈਗਾ ਸੀਗਾ, ਸਾਡੇ ਨਾਲ ਐਸਐਸਪੀ ਫਿਰੋਜ਼ਪੁਰ ਭੁਪਿੰਦਰ ਸਿੰਘ ਸਿੱਧੂ ਮੌਜੂਦ ਹੈਗੇ ਆ। ਉਹਨਾਂ ਨੇ ਤਸਵੀਰਾਂ ਵੀ ਜਾਰੀ ਕੀਤੀਆਂ ਹੈਗੀਆਂ ਔਰ ਲੋਕਾਂ ਤੋਂ ਮਦਦ ਵੀ ਕੀਤੀ ਹੈਗੀ ਹੈ, ਮੰਗ ਕਿ ਲੋਕ ਮਦਦ ਕਰਨ ਕਿਉਂਕਿ ਸ਼ਹਿਰ ਦਾ ਮਾਹੌਲ ਖਰਾਬ ਹੋਇਆ। ਐਸਐਸਪੀ ਫਿਰੋਜ਼ਪੁਰ ਸਾਡੇ ਨਾਲ ਮੌਜੂਦ ਹੈ। ਸਰ, ਕੱਲ ਫਾਇਰਿੰਗ ਹੁੰਦੀ ਹੈ ਔਰ ਤਾਬੜਤੋੜ ਫਾਇਰਿੰਗ ਕਰਦੇ ਆ, ਦੋਵੇਂ ਪਾਸੇ ਹੁੰਦੀ ਹੈ, ਇਹ ਸਰ ਕੀ ਮੈਟਰ ਕੀ ਹੈਗਾ ਸੀ ਜਿਸ ਦੇ ਵਿੱਚ ਆਸ਼ੂ ਮੋਂਗਾ ਦੀ ਡੈਥ ਹੋਈ ਹੈ ਜੀ?
ਬਿਲਕੁਲ ਜੀ, ਇਹ ਇਕੱਠੇ ਹੀ ਸਾਰੇ ਜਾਣਕਾਰ ਸੀਗੇ, ਇਹ ਬੰਦੇ ਇੱਕੋ ਗਰੁੱਪ ਦੇ ਸੀ ਤੇ ਇਹ ਆਪਸ ਵਿੱਚ ਇਹਨਾਂ ਦੀ ਕੋਈ ਬੋਲ ਬੁਲਾਰਾ ਹੋਇਆ। ਜਿਵੇਂ ਅਮਰੀਕ ਸਿੰਘ ਅਮਰੀਕਾ ਜਿਹੜਾ ਇੱਕ ਇਹਦਾ ਆਸ਼ੂ ਮੋਂਗੇ ਦਾ ਬੜਾ ਕਰੀਬੀ ਦੋਸਤ ਸੀ, ਈਵਨ ਇੱਥੋਂ ਤੱਕ ਕਿ ਆਸ਼ੂ ਮੋਂਗੇ ਦੇ ਬਾਂਹ ਦੇ ਉੱਪਰ ਵੀ ਉਹਦਾ ਅਮਰੀਕਾ ਉਹਦਾ ਨਾਂ ਲਿਖਿਆ ਹੋਇਆ ਸੀ, ਟੈਟੂ ਬਣਾਇਆ ਹੋਇਆ ਸੀ ਉਹਨੇ, ਇੰਨੀ ਇਹਨਾਂ ਦੀ ਦੋਸਤੀ ਸੀ। ਪਰ ਇਹਨਾਂ ਦੇ ਵਿੱਚ ਇੱਕ ਅਮਰਜੀਤ ਸਿੰਘ, ਜਦੋਂ ਉਹਨੇ ਦੇਖਿਆ ਵੀ ਕੋਈ ਅਮਰਜੀਤ ਸਿੰਘ ਨਾਂ ਦਾ ਮੁੰਡੇ ਦੇ ਇਹ ਬੜਾ ਕਲੋਜ਼ ਹੋ ਰਿਹਾ, ਵਾਸੀ ਪੱਲਾ ਮੇਘਾ ਦਾ ਉਹ, ਤੇ ਉਸ ਨੇ ਇਸ ਨੂੰ ਯੁਵਰਾਜ ਰਾਹੀਂ ਤੇ ਜਿਹੜਾ ਸ਼ਿਵਮ ਸਹਿਗਲ ਹੈ ਸ਼ਾਂਗਾ, ਉਹਨਾਂ ਦੇ ਰਾਹੀਂ ਇਸ ਨੂੰ ਧਮਕਾਇਆ ਤੇ ਇਸ ਨੂੰ ਮਾੜਾ ਉਹ ਕਾਫੀ ਬੋਲਿਆ, ਇਹਨਾਂ ਦਾ ਬੋਲ ਬੁਲਾਰਾ ਹੋਇਆ, ਜਿਸ ਦੇ ਵਿੱਚ ਇਹਨਾਂ ਨੇ ਇੱਕ ਦੂਜੇ ਦੀਆਂ ਔਰਤਾਂ ਦੇ ਸਬੰਧ ਦੇ ਵਿੱਚ ਵੀ ਪੁੱਠਾ ਸਿੱਧਾ ਬੋਲੇ, ਤਾਂ ਜਿਸ ਤੋਂ ਇਹਨਾਂ ਦੀ ਲੜਾਈ ਹੋਰ ਵਧੀ ਤੇ ਇਹਨਾਂ ਨੇ ਇਹ ਜਿਹੜਾ ਆਸ਼ੂ ਮੋਂਗਾ ਸਮੇਤ ਦੇਵ ਸ਼ਰਮਾ, ਅਮਰਜੀਤ, ਲੱਖਾ ਨੱਡਾ ਤੇ ਗੁਰਜਿੰਦਰ ਉਰਫ ਗੁਰੀ, ਇਹ ਸਾਰੇ ਜਾਣੇ ਨੇ ਉੱਥੇ ਗਏ ਅ, ਜਿੱਥੇ ਪਲੇਸ ਆਫ ਅਕਰੈਂਸ ਹੈ, ਜਿਹੜਾ ਟੈਟੂ ਵਾਲੇ ਦੀ ਸ਼ਾਪ ਹੈ, ਤੇ ਉੱਥੇ ਯੁਵਰਾਜ ਯੂਵੀ ਸੀ, ਜੋ ਜੋ ਇਹਨਾਂ ਦੀ ਲੜਾਈ ਦੌਰਾਨ ਉੱਥੇ ਜਿਹੜੀ ਇਹਨਾਂ ਨੇ ਅ, ਲੜਾਈ ਦੌਰਾਨ ਅ, ਦੋਨੇ ਪਾਸੇ ਫਾਇਰ ਫਾਇਰਿੰਗ ਹੋਈ ਤੇ ਯੂਵੀ ਵੱਲੋਂ ਜਿਹੜੀ ਗੋਲੀ ਚੱਲਣ ਤੇ ਅ, ਜਿਹੜਾ ਆਸ਼ੂ ਮੋਂਗਾ ਦੀ ਅ, ਇਹਦੀ ਮੌਤ ਹੋ ਗਈ।
ਸਰ, ਜਿਹੜਾ ਯੂਵੀ ਦਾ ਨਾਮ ਲਿੱਤਾ ਜਾ ਰਿਹਾ, ਇਹ ਟੈਟੂ ਵਾਲੀ ਦੁਕਾਨ ਤੇ ਪਹਿਲੇ ਬੈਠਾ ਹੋਇਆ ਸੀਗਾ ਔਰ ਆਸ਼ੂ ਮੋਂਗਾ ਜਿਹੜਾ ਆਪਣੇ ਸਾਥੀਆਂ ਦੇ ਨਾਲ ਅ, ਉੱਥੇ ਆਇਆ ਸੀਗਾ?
ਹਾਂਜੀ ਹਾਂਜੀ ਇਹ ਉੱਥੇ ਪਹਿਲਾਂ ਸੀ ਤੇ ਆਸ਼ੂ ਮੋਂਗਾ ਤੇ ਉਸਦੇ ਸਾਥੀ, ਜਿਵੇਂ ਕਿ ਆਪਾਂ ਵੀਡੀਓ 'ਚ ਵੀ ਦੇਖ ਸਕਦੇ ਹਾਂ, ਉਹ ਸਾਰੇ ਜਣੇ ਉੱਥੋਂ ਬਾਅਦ ਦੇ ਵਿੱਚ ਆਏ ਸੀ।
ਜਿਹੜੇ ਫਾਇਰਿੰਗ ਕਰ ਰਹੇ ਹੈਗੇ ਆ, ਉਹ ਆਸ਼ੂ ਮੋਂਗਾ ਦੇ ਨਾਲ ਆਏ ਹੈਗੇ ਸੀਗੇ?
ਹਾਂਜੀ ਹਾਂਜੀ ਉਹਦੇ ਨਾਲ ਆਏ।
ਤਾਂ ਸਰ, ਹੁਣ ਕੀ ਅ, ਮਾਮਲਾ ਜਿਹੜਾ ਉਹ
ਇਸ ਸੰਬੰਧੀ ਇਹਨਾਂ ਦਾ ਕ੍ਰਾਸ ਕੇਸ ਕੀਤਾ ਜੀ ਵੀ ਕਿਉਂਕਿ ਉਹਨਾਂ ਨੇ ਵੀ ਆ ਕੇ ਉੱਥੋਂ ਅ, ਤਾਬੜਤੋੜ ਪੂਰੀਆਂ ਫਾਇਰਿੰਗ ਕੀਤੀ ਹੈ, ਜਿਹੜੀ ਜਿਹੜਾ ਸ਼ਹਿਰ ਦਾ ਮਾਹੌਲ ਖਰਾਬ ਕੀਤਾ ਹੈ, ਉਹ ਜਿਹੜਾ ਉਹਨਾਂ ਨੇ ਇਸ ਤੇ ਆ ਕੇ ਇਹਨਾਂ ਨੇ ਵੀ ਇੱਥੇ ਲੜਾਈ ਸ਼ੁਰੂ ਕੀਤੀ, ਜਿਸ ਲੜਾਈ ਦੌਰਾਨ ਜਦੋਂ ਅੱਗਿਓਂ ਫਾਇਰਿੰਗ ਉਹਨੇ ਵੀ ਕੀਤੀ ਯੂਵੀ ਨੇ, ਤੇ ਉਸ ਦੇ ਵਿੱਚ ਇਹਦੀ ਆਸ਼ੂ ਮੋਂਗੇ ਦੀ ਡੈਥ ਹੋ ਗਈ।
ਸਰ, ਕਿੰਨੇ ਜਣਿਆਂ ਦੇ ਉੱਪਰ ਜਿਹੜਾ ਮਾਮਲਾ ਹੈ ਉਹ ਦਰਜ ਕੀਤਾ ਗਿਆ ਕ੍ਰੋਸ ਕੇਸ ਦੇ ਵਿੱਚ? ਦੋਵਾਂ ਮਾਮਲਿਆਂ ਦੇ ਵਿੱਚ ਕਿੰਨੇ ਜਣਿਆਂ ਦੇ ਉੱਪਰ ਮਾਮਲਾ ਦਰਜ?
ਜਿਹੜਾ ਆਪਣਾ ਮੇਨ ਜਿਹੜੇ ਡੈਥ ਕਰਕੇ ਜਿਹੜਾ ਮਰਡਰ ਦਾ ਸੰਬੰਧੀ ਅ, ਸੱਤ ਜਣਿਆਂ ਤੇ ਆ ਤੇ ਐਵੇਂ ਛੇ ਜਣਿਆਂ ਤੇ ਜਿਹੜੇ ਦੂਸਰੇ ਪਾਸੇ ਕ੍ਰਾਸ ਕੇਸ ਹੈ।
ਤਾਂ ਬਿਲਕੁਲ ਅ, ਜਿਹੜਾ ਕ੍ਰੋਸ ਕੇਸ ਕੀਤਾ ਗਿਆ। ਇੱਕ ਚੀਜ਼ ਹੋਰ ਸਰ, ਇਹ ਇੱਥੇ ਇਹ।